ਆ ਜਿਹੜਾ ਧਰਨਾ ਲੱਗਾ, ਜਿਹੜਾ ਉੱਨੀ ਮਾਰਚ ਨੂੰ ਸਾਡੇ ਕਿਸਾਨ ਚੁੱਕੇ ਇਹ ਚੰਡੀਗੜ੍ਹ ਮੀਟਿੰਗ ਕਰਨ ਗਏ, ਫੇਰ ਸ਼ਾਮਾਂ ਜਿਹੜਾ ਸਾਡੇ ਅੰਦੋਲਨ ਤੇ ਇਹਨਾਂ ਅਟੈਕ ਕੀਤਾ। ਇਹ ਜਿਹੜਾ ਸਾਡਾ ਅੰਦੋਲਨ ਉਹ ਖੇਡਤਾ ਹੈਗਾ, ਉਹ ਕਿਸਾਨਾਂ ਨੂੰ ਰਿਹਾ ਕਰਾਉਣ ਵਾਸਤੇ ਧਰਨਾ ਲਿਖਿਆ ਸੀ। ਕਿਸਾਨ ਇਹਨਾਂ ਆਏ ਸੁਬਾਹ ਜਿਹੜੇ ਢਾਈ ਵਜੇ ਛੱਡ ਦਿੱਤੇ ਸਾਰੇ। ਫੇਰ ਜਿਹੜਾ ਸਾਡਾ ਉੱਥੇ ਨੁਕਸਾਨ ਹੋਇਆ, ਕਰੋੜਾਂ ਰੁਪਏ ਦਾ ਨੁਕਸਾਨ ਹੋਇਆ, ਉਹਦੀ ਭਰਪਾਈ ਕਰਾਂਗੇ। ਫੇਰ ਜਿਹੜੀਆਂ ਤੇਈ ਮੰਗਾਂ ਤੇ ਤੇਰਾਂ ਮੰਗਾਂ ਸਾਡੀ ਐਮਐਫਸੀ ਦੀ ਜਿਸ ਤਰ੍ਹਾਂ ਉਹਨਾਂ ਦੀ ਜਿਹੜੀ ਮੰਗ ਆ ਉਹ ਕਰਨੀ ਆ। ਫੇਰ ਜਿਹੜਾ ਇਹਨਾਂ ਨੇ ਪਰਸੋਂ ਬਾਈ ਤੇ ਜਿਹੜਾ ਪਾਸ ਕੀਤਾ, ਉਹਦੇ 'ਚ ਕਿਸਾਨੀ ਵਾਸਤੇ ਕੋਈ ਨਹੀਂ ਰੱਖਿਆ ਪੈਸਾ। ਫੇਰ ਜਿਹੜਾ ਕਹਿੰਦੇ ਸੀ ਬੀਬੀਆਂ ਨੂੰ ਗਿਆਰਾਂ ਸੌ ਪ੍ਰਤੀ ਮਹੀਨਾ ਦਾਂਗੇ, ਉਹਦੇ ਵਾਸਤੇ ਕੋਈ ਪੈਸਾ ਨਹੀਂ ਨਾ ਰੱਖਿਆ।
ਸਾਰੇ ਪੰਜਾਬ ਦੇ ਡੀਸੀ ਦਫ਼ਤਰਾਂ ਦੇ ਅੱਗੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਸੀ ਵੀ ਭਗਵੰਤ ਮਾਨ ਨੇ ਜੋ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਕਿਸਾਨਾਂ ਨਾਲ ਧੱਕਾ ਕੀਤਾ, ਤਸ਼ੱਦਦ ਕੀਤਾ, ਜੋ ਪੰਜ ਮਾਰਚ ਨੂੰ ਚੰਡੀਗੜ੍ਹ ਦਾ ਧਰਨਾ ਫੇਲ ਕਰਨ ਲਈ ਕਿਸਾਨਾਂ ਦੇ ਤਸ਼ੱਦਦ ਕੀਤਾ, ਗ੍ਰਿਫਤਾਰ ਕੀਤੇ ਆ, ਉਹਦਾ ਜਵਾਬ ਦੇਣ ਲਈ ਪੰਜਾਬ ਦੇ ਸਾਰੇ ਹੀ ਡਿਪਟੀ ਕਮਿਸ਼ਨਰ ਦੇ ਦਫ਼ਤਰਾਂ ਅੱਗੇ ਅੱਜ ਵਿਸ਼ਾਲ ਜਿਹੜੇ ਗੁੱਸੇ ਨਾਲ ਰੋਹ ਭਰਪੂਰ ਧਰਨੇ ਆ। ਤੁਸੀਂ ਵੇਖ ਰਹੇ ਜੇ ਅੱਜ ਇਹ ਤਰਨਤਾਰਨ 'ਚ ਕਿੱਡਾ ਵੱਡਾ ਇਕੱਠ, ਇਤਿਹਾਸਕ ਇਕੱਠ ਆ। ਸੋ ਇਹ ਕੰਮ ਜਿਹੜਾ ਭਗਵੰਤ ਮਾਨ ਨੂੰ ਮਹਿੰਗਾ ਪਊ, ਕਿਉਂਕਿ ਜਬੇ ਬਾਣ ਲਾਗੇ ਤਵੇ ਰੋਸ ਜਾਗੇ। ਅੱਜ ਕਿਸਾਨ ਸੰਘਰਸ਼ ਕਮੇਟੀ ਵਾਲੇ ਵੀ ਵਿੱਚ ਆਏ ਆ। ਇਹ ਸਾਨੂੰ ਖੁਸ਼ੀ ਦੀ ਗੱਲ ਆ ਵੀ ਏਕਤਾ ਵੱਧ ਰਹੀ ਆ ਔਰ ਵਧਣੀ ਚਾਹੀਦੀ ਆ, ਇਹੋ ਹੀ ਅਸੀਂ ਚਾਹੁੰਦੇ ਆ। ਕੁੱਲ ਹਿੰਦ ਕਿਸਾਨ ਸਭਾ ਵੱਲੋਂ ਤੇ ਸੰਯੁਕਤ ਕਿਸਾਨ ਮੋਰਚਾ ਪਹਿਲੋਂ ਹੀ ਚਾਹੁੰਦਾ ਵੀ ਜਿੱਦਾਂ ਦਾ ਇਹ ਭਗਵੰਤ ਮਾਨ ਦਾ ਹੱਲਾ ਜਾਂ ਮੋਦੀ ਦਾ ਇਸ ਵੇਲੇ ਆ ਜਾਂ ਦੁਨੀਆ ਦੇ ਟਰੰਪ ਵੇਖੀਏ, ਇਹ ਸਾਰੇ ਦੇ ਸਾਰੇ ਕਾਰਪੋਰੇਟ ਘਰਾਣਿਆਂ ਦੇ ਦਲਾਲ ਆ। ਇਹ ਬੁਰੀ ਤਰ੍ਹਾਂ ਕਿਸਾਨੀ ਸੰਘਰਸ਼ ਨੂੰ ਦਬਾਉਣਾ ਚਾਹੁੰਦੇ ਆ, ਪਰ ਕਿਸਾਨੀ ਸੰਘਰਸ਼ ਅੱਗੇ ਵਧੂਗਾ, ਜ਼ਰੂਰ ਜਿੱਤ ਕੇ ਨਿਕਲੂਗਾ।
ਜ਼ੁਲਮ ਦਾ ਟਾਕਰਾ ਕਰਨ ਵਾਸਤੇ ਜੋ ਸੰਯੁਕਤ ਮੋਰਚੇ ਨੇ ਕਾਲ ਦਿੱਤੀ ਸੀ, ਉਹਦੇ ਵਿੱਚ ਆਪਾਂ ਸਾਰੇ ਹੀ ਹਜ਼ਾਰਾਂ ਦੀ ਗਿਣਤੀ ਵਿੱਚ ਪੂਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰਾਂ ਦੇ।